ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ ਤੇ ਇਸ ਅੰਦੋਲਨ ਦੀ ਇੱਕ ਖਾਸ ਗੱਲ ਇਹ ਹੈ ਕਿ ਇੱਥੇ ਵੱਖਰੀਆਂ ਵੱਖਰੀਆਂ ਤਸਵੀਰਾਂ ਜਿਹੜੀਆਂ ਨੇ, ਖੂਬਸੂਰਤ ਤਸਵੀਰਾਂ ਵੀ ਕਹਿ ਸਕਦੇ ਹਾਂ, ਮੋਟੀਵੇਸ਼ਨ ਤਸਵੀਰਾਂ ਵੀ, ਉਹ ਵੀ ਦੇਖਣ ਨੂੰ ਮਿਲਦੀਆਂ ਹੈ। ਅੱਜ ਬੇਸ਼ੱਕ ਸਾਡੇ ਨਾਲ ਇੱਥੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਜਿਹੜੇ Rafftar Rai ਮੌਜੂਦ ਨੇ, ਪਰ ਨਾਲ ਤੁਸੀਂ ਉਹਨਾਂ ਦੇ ਸੱਜੇ ਖੱਬੇ ਦੇਖ ਸਕਦੇ ਹੋ ਕਿ ਜਿਹੜੇ ਸਪੈਸ਼ਲ ਕੈਟਾਗਰੀ ਦੇ ਲੋਕ ਨੇ, ਉਹ ਇੱਥੇ ਸਾਡੇ ਨਾਲ ਮੌਜੂਦ ਨੇ। ਹੈਂਡੀਕੈਪ ਨੇ ਦੋਵੇਂ ਵੀਰ, ਪਰ ਜਜ਼ਬੇ ਨੂੰ ਸਲਾਮ ਹੈ ਕਿ ਇੱਥੇ ਕਿਸਾਨਾਂ ਦਾ ਸਾਥ ਦੇਣ ਦੇ ਲਈ ਸ਼ੰਭੂ ਬਾਰਡਰ ਪਹੁੰਚੇ ਨੇ। ਤੇ ਸਹੀ ਕਿਹਾ ਜਾਂਦਾ ਹੈ ਪੰਜਾਬੀਆਂ ਦੇ ਲਈ ਕਿ ਸ਼ੇਰ ਚਾਹੇ ਜ਼ਖਮੀ ਹੋਵੇ, ਚਾਹੇ ਜਿਹੜਾ ਅਪਾਹਜ ਹੋਵੇ, ਪਰ ਜਦੋਂ ਹੱਕ ਲੈਣੇ ਹੁੰਦੇ ਨੇ ਤੇ ਡਟੇ ਜਾਂਦਾ ਹੈ।
ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜੇ ਆ ਦੋਨੇ ਮੇਰੇ ਵੱਡੇ ਭਰਾ ਇੱਥੇ ਆਏ ਨੇ, ਆ ਬਾਈ ਪਹਿਲੇ ਦਿਨ ਤੋਂ 13 ਤਰੀਕ ਤੋਂ ਇੱਥੇ ਪਹੁੰਚੇ ਹੋਏ ਆ। ਤੇ ਇੱਕ ਗੱਲ ਤੁਸੀਂ ਹੋਰ ਦੇਖੋ, 13 ਤਰੀਕ ਨੂੰ ਜਿਹੜੇ ਅਥਰੂ ਗੈਸ ਦੇ ਗੋਲੇ ਚੱਲੇ ਆ, ਆ ਬਾਈ ਦੀ ਲੱਤ ਦੇ ਉੱਪਰ ਗੋਲਾ ਵੱਜਿਆ ਹੋਇਆ। ਦੇਖੋ ਆ ਬਾਈ ਦੀ ਦਿਖਾਈ ਬਾਈ, ਆ ਬਾਈ ਦੀ ਲੱਤ ਦੇ ਉੱਪਰ ਗੋਲਾ ਵੱਜਿਆ ਹੋਇਆ। ਤੇ ਤੁਸੀਂ ਇੱਕ ਚੀਜ਼ ਹੋਰ ਦੇਖੋ, ਆਪਣਾ ਜਿਹੜਾ ਇਹ ਅੰਦੋਲਨ ਚੱਲਿਆ, ਇਹ ਸ਼ਾਂਤਮਈ ਅੰਦੋਲਨ ਆ, ਸ਼ਾਂਤਮਈ ਅੰਦੋਲਨ ਆ। ਜਿਹੜੇ ਸਾਡੇ ਨੌਜਵਾਨ ਆ ਉਹ ਸ਼ਾਂਤਮਈ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਆ, ਦਿਨ ਰਾਤ ਸਿਮਰਨ ਕਰਦੇ ਆ। ਤੇ ਆ ਬਾਈ ਹੁਣੀ ਹੈਂਡੀਕੈਪ ਆ ਭਾਵੇਂ, ਉਹਨਾਂ ਦੇ ਸਾਹਮਣੇ ਬੈਠੇ ਆ। ਤੇ ਉਹਨਾਂ ਨੂੰ ਤੁਸੀਂ ਜਾ ਕੇ ਇੱਕ ਗੱਲ ਪੁੱਛੋ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਕਿਵੇਂ ਗੋਲੇ ਸੱਟਦੇ ਹੋ? ਪਰਸੋਂ ਇੱਕ ਮੁੰਡੇ ਦੀ ਅੰਮ੍ਰਿਤਸਰ ਦਾ, ਸੱਚ ਸੌਰੀ, ਲੁਧਿਆਣੇ ਦਾ ਮੁੰਡਾ ਅੰਮ੍ਰਿਤਪਾਲ ਸਿੰਘ ਉਹਦਾ ਨਾਮ ਆ, ਰਾਜਪੁਰੇ ਹਸਪਤਾਲ ਦੇ ਵਿੱਚ ਪਿਆ, ਅਥਰੂ ਗੈਸ ਦਾ ਗੋਲਾ ਉਹਦੀ ਲੱਤ ਦੇ ਕੋਲ ਫਟਿਆ, ਉਹਦੀ ਲੱਤ ਟੁੱਟ ਗਈ। ਤੇ ਇੱਕ 17 ਸਾਲ ਦਾ ਮੁੰਡਾ ਗਾ, ਮਾਝੇ ਵਾਲੇ ਪਾਸਿਓਂ ਆ, ਅਸਲੀ ਗੋਲੀ ਇਹਨਾਂ ਨੇ ਚਲਾਈ ਆ 315 ਦੀ, 17 ਸਾਲ ਦੀ ਉਮਰ ਆ, ਉਹਦੀ ਬਾਂਹ ਦੇ ਵਿੱਚ ਦੀ ਗੋਲੀ ਲੰਘ ਗਈ। 250 ਤੋਂ ਉੱਤੇ ਬੰਦਾ ਇਹਨਾਂ ਨੇ ਸਾਡਾ ਜ਼ਖਮੀ ਕਰਤਾ। ਸਾਡੇ 17 ਸਾਲ ਦੇ ਇਹਨਾਂ ਨੇ ਨੌਜਵਾਨ ਨਹੀਂ ਬਖਸ਼ੇ ਤੇ ਆ ਹੈਂਡੀਕੈਪ ਬਾਈ ਨਹੀਂ ਉਹਨਾਂ ਨੇ ਬਖਸ਼ੇ, ਨਾ ਉਹ ਗੋਲਾ ਸਿੱਟਣ ਲੱਗੇ ਦੇਖਦੇ ਆ ਨਾ ਕੁਛ ਹੋਰ। ਵੀ ਤੁਸੀਂ ਘੱਟੋ ਘੱਟ ਇਹੀ ਦੇਖ ਲਓ ਵੀ ਜਿਹੜੇ ਸਾਡੇ ਨੌਜਵਾਨ ਆ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਆ, ਆਪਦੇ ਹੱਕ ਮੰਗ ਰਹੇ ਆ। ਤੇ ਉੱਪਰ ਦੀ ਆਪਾਂ ਕਹਿੰਦੇ ਆ ਵੀ ਸਾਡਾ ਦੇਸ਼ ਲੋਕਤੰਤਰ ਦੇਸ਼ ਆ, ਇੱਥੇ ਸਾਰਿਆਂ ਨੂੰ ਹੱਕ ਮਿਲੇ ਹੋਏ ਆ। ਤੁਸੀਂ ਐਂ ਦੇਖੋ, ਇੰਨੀ ਤਾਂ ਚੀਨ ਦੇ ਬਾਰਡਰ ਦੇ ਉੱਪਰ ਨਹੀਂ ਸਿਕਿਉਰਿਟੀ ਹੈਗੀ ਜਿੰਨੀ ਇਹਨਾਂ ਨੇ ਇੱਥੇ ਬਣਾਈ ਹੋਈ ਆ, ਠੀਕ ਆ। ਤੇ ਅਗਲੀ ਗੱਲ ਤੁਸੀਂ ਦੇਖੋ, ਆਪਾਂ ਨੂੰ ਕਾਨੂੰਨੀ ਅਧਿਕਾਰ ਆ, ਆਪਾਂ ਆਪਦੇ ਹੱਕਾਂ ਦੇ ਲਈ, ਠੀਕ ਹੈ, ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਕਰ ਸਕਦੇ ਆ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ। ਇਹ ਤਾਂ ਆਪ ਹੀ ਲੋਕਤੰਤਰ ਦਾ ਘਾਣ ਕਰੀ ਜਾਂਦੇ ਆ। ਤੇ ਆਪਾਂ ਤਾਂ ਹਰਿਆਣੇ ਦੇ ਵਿੱਚ ਵੀ ਨਹੀਂ ਹੈਗੇ, ਇੱਥੇ ਆਪਾਂ ਪੰਜਾਬ 'ਚ ਹੀ ਆ। Bhagwant Mann ਸਾਹਿਬ ਪਤਾ ਨਹੀਂ ਕਿਉਂ ਨਹੀਂ ਬੋਲਦੇ, ਤੇ ਹਰਿਆਣੇ ਵਾਲੇ ਦੂਜੀਆਂ ਸਟੇਟਾਂ ਵਾਲੇ ਇੱਧਰ ਬੜੇ ਫਿਰਦੇ ਆ ਤੇ ਆ ਕੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਕਰਦੇ ਆ।
ਜੀ, ਉਹੀ ਸਵਾਲ ਤੇ ਆ ਰਿਹਾ ਸੀਗਾ ਕਿ ਇੱਕ ਪਾਸੇ ਕੱਲ੍ਹ ਦੇ ਜਾਂ ਜਿੰਨੀਆਂ ਵੀ ਹੁਣ ਮੀਟਿੰਗ ਹੋਈਆਂ, 4 ਗੇੜ ਦੀ ਮੀਟਿੰਗ ਹੋ ਗਈ, ਹਰ ਇੱਕ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਆਪ ਜਾ ਰਹੇ ਨੇ, ਕਹਿ ਰਹੇ ਨੇ ਕਿ ਮੈਂ ਤਾਂ ਕਿਸਾਨਾਂ ਦਾ ਵਕੀਲ ਬਣ ਕੇ ਇੱਥੇ ਨਿੱਤਰ ਰਿਹਾ, ਪਰ ਜਦੋਂ ਪੰਜਾਬ ਦੀ ਹਦੂਦ ਦੇ ਵਿੱਚ ਡਰੋਨ ਆ ਗਏ, ਪੁਲ ਵੀ ਪੰਜਾਬ 'ਚ ਪੈਂਦਾ ਜਿੱਥੇ ਬੈਰੀਕੇਡ ਲੱਗੇ ਹੋਏ ਨੇ, ਤਾਂ ਪਟਿਆਲੇ ਦਾ ਡੀਸੀ ਲੈਟਰ ਲਿਖ ਰਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਪਰ ਮੁੱਖ ਮੰਤਰੀ ਸਾਹਿਬ ਦਾ ਇਸ ਤੇ ਕੋਈ ਬਿਆਨ ਨਹੀਂ ਆਇਆ, ਉਲਟਾ ਐਂਬੂਲੈਂਸਾਂ ਤਿਆਰ ਕਰਾਤੀਆਂ।
ਸਾਰੇ ਜਿੰਨੇ ਵੀ ਆ, ਚਲੋ ਕੁਛ ਕੁ ਚੰਗੇ ਹੋਣਗੇ, ਲੰਡੇ ਢੱਠੇ ਦੇ ਸਾਲੇ ਆ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਦੇਖੋ, Bhagwant Mann ਬਿਆਨ ਕਿਉਂ ਨਹੀਂ ਦਿੰਦਾ? ਉੱਪਰ ਦੀ ਨਾ ਚਲਾਕੀ ਦੇਖੋ, ਮੀਟਿੰਗ ਰੱਖਦੇ ਆ ਕਿਸਾਨਾਂ ਨਾਲ ਸ਼ਾਮ ਨੂੰ, ਵੀ ਸਾਰਾ ਦਿਨ ਟਿਕੇ ਬੈਠੇ ਰਹਿਣਗੇ, ਸ਼ਾਮ ਨੂੰ ਮੀਟਿੰਗ ਕਰਾਂਗੇ, ਫਿਰ ਅਗਲੀ ਮੀਟਿੰਗ ਕਰ ਦਿੰਦੇ ਆ। ਹੁਣ ਸਾਡੇ ਕਿਸਾਨ ਆਗੂਆਂ ਨੂੰ ਸੋਚਣਾ ਚਾਹੀਦਾ, ਕਿਉਂਕਿ ਚਲੋ ਪਿਛਲਾ ਮੋਰਚਾ ਸੀ, ਆਪਾਂ 2 ਮਹੀਨੇ ਬੈਠੇ ਰਹੇ ਸ਼ੰਭੂ ਬਾਰਡਰ ਤੇ, ਮੈਨੂੰ ਪਤਾ ਉਦੋਂ ਬਾਅਦ ਚੋਂ ਬੈਰੀਕੇਡ ਪੱਟੇ ਆਪਾਂ, ਉਦੋਂ ਆਪਣੇ ਕੋਲ ਸਮਾਂ ਬਥੇਰਾ ਲੰਬਾ ਸੀਗਾ। ਹੁਣ ਕੀ ਆ, ਇਹ ਗੱਲ ਕਿਸੇ ਨੇ ਕੀਤੀ ਨਹੀਂ, ਹੁਣ ਮੂਹਰੇ ਚੋਣਾਂ ਆਉਣ ਵਾਲੀਆਂ ਨੇ।
ਮਾਰਚ ਚ ਆਉਣ ਜਾਬਤਾ ਲੱਗ ਜਾਣਾ।
ਹਾਂ, ਦਿਨ 10 ਆ, ਚੋਣ ਜਾਬਤਾ ਲੱਗ ਜਾਣਾ, ਮੋਦੀ ਨੇ ਹੱਥ ਖੜੇ ਕਰ ਜਾਣੇ ਆ ਵੀ ਮੇਰਾ ਤਾਂ ਭਾਈ ਕੋਈ ਲੇਖਾ ਦੇਖਾ ਹੀ ਹੈ ਨਹੀਂਗਾ, ਹੁਣ ਮੈਂ ਤਾਂ ਛੱਡ ਗਿਆ, ਸਰਕਾਰ ਹੈ ਨਹੀਂ, ਫਲਾਨਾ ਧਿਉਂਕਾ, ਫਿਰ ਬੈਠੇ ਝਾਕੀ ਜਾਵਾਂਗੇ ਬਿਟਰ ਬਿਟਰ ਇੱਥੇ। ਸੋ ਇਸੇ ਕਰਕੇ ਸਾਡੇ ਨੌਜਵਾਨ ਵੀ ਕਾਹਲੀ ਕਰਦੇ ਆ ਹਨਾ, ਆਗੂਆਂ ਦੇ ਨਾਲ ਗੱਲਬਾਤ ਕਰਦੇ ਆ। ਚਲੋ ਆਗੂ ਸਿਆਣੇ ਆ, ਉਹਨਾਂ ਨੂੰ ਤਜਰਬਾ, ਭਾਵੇਂ ਸਾਡੀ ਤੁਸੀਂ ਨਿਆਣੀ ਮੱਤ ਲੈ ਲਓ, ਜਿੰਨੀ ਕੁ ਸਾਨੂੰ ਅਕਲ ਆਈ ਉਨੀ ਗੱਲ ਕਰਦੇ ਆ। ਚਲੋ ਉਹਨਾਂ ਨੇ ਕੀ ਪਤਾ ਅੱਗੇ ਕੀ ਚੀਜ਼ ਸੋਚੀ ਹੋਵੇ ਹਨਾ, ਕਿਉਂਕਿ ਮੋਰਚਿਆਂ 'ਚ ਉਹਨਾਂ ਨੂੰ ਲੰਬਾ ਸਮਾਂ ਹੋ ਗਿਆ। ਪਰ ਮੇਰੇ ਮੁਤਾਬਕ ਆਹ ਬਸ 2-3 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਫੈਸਲਾ ਲੈਣਾ ਚਾਹੀਦਾ। ਜੇ ਚੋਣ ਜਾਬਤਾ ਲੱਗ ਗਿਆ ਫਿਰ ਬਹੁਤ ਔਖਾ ਹੋ ਜਾਣਾ ਬਾਈ, ਫਿਰ ਇਹ ਤਾਂ ਹੁਣ ਹੀ ਨਹੀਂ ਬਖਸ਼ਦੇ ਸ਼ਾਂਤਮਈ ਤਰੀਕੇ ਬੈਠੇ, ਫਿਰ ਰਾਸ਼ਟਰਪਤੀ ਰਾਜ ਲਾਗੂ ਹੋ ਗਿਆ, ਤੁਹਾਨੂੰ ਪਤਾ ਹੀ ਹੈ ਇਹਨਾਂ ਨੇ ਕੀ ਕੁਛ ਕਰਨਾ। ਹੁਣ ਹੀ ਇਹਨਾਂ ਨੇ ਸਾਡਾ 250 ਬੰਦਾ ਜ਼ਖਮੀ ਕਰਤਾ, ਕਿੰਨੀਆਂ ਸ਼ਹੀਦੀਆਂ ਹੋ ਗਈਆਂ। ਪਰਸੋਂ ਦੀ ਗੱਲ ਆ, ਇੱਕ ਬਜ਼ੁਰਗ ਇੱਥੇ ਸ਼ਹੀਦ ਹੋਇਆ, ਅਥਰੂ ਗੈਸ ਦੀ ਗੈਸ ਜੰਮ ਗਈ ਸੀ ਉਹਨਾਂ ਦੇ ਅੰਦਰ ਹਨਾ। ਹਾਂ, ਅੱਜ ਵੀ ਸ਼ਹੀਦ ਹੋ ਗਏ। ਤੇ ਆਪਾਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਹੀ ਇੱਥੇ ਆਪਦੇ ਜਿਹੜੇ ਜਵਾਨ ਆ, ਨੌਜਵਾਨ ਜਾਂ ਬਜ਼ੁਰਗ ਸ਼ਹੀਦ ਕਰਵਾਈ ਜਾਂਦੇ ਆ। ਤੇ ਅਗਲੀ ਗੱਲ ਦੇਖੋ, ਪਹਿਲੇ ਮੋਰਚੇ ਦੇ ਵਿੱਚ 750 ਬੰਦਾ ਸੀਗਾ ਜਿਹੜਾ ਸਾਡਾ, ਉਹ ਸ਼ਹੀਦ ਹੋਇਆ ਸੀਗਾ ਪਹਿਲੇ ਮੋਰਚੇ ਦੇ ਵਿੱਚ 750। ਤੇ ਉਹਨਾਂ ਦੇ ਵਿੱਚੋਂ ਅੱਧਿਆਂ ਨੂੰ ਚਲੋ ਨੌਕਰੀ ਮਿਲ ਗਈ, ਅੱਧਿਆਂ ਨੂੰ ਜਿਹੜਾ ਇਨਸਾਫ ਮਿਲਿਆ ਉਦੋਂ। ਤੇ ਤੁਸੀਂ ਦੇਖੋ ਜਿਹੜਾ 300 ਬੰਦਾ ਰਹਿ ਗਿਆ ਪਿੱਛੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ। ਜਿਹੜਾ ਪਿੱਛੇ 300 ਬੰਦਾ ਰਹਿ ਗਿਆ, ਹੈਪੀ ਮੁੰਡਾ ਗਾ ਜਿਹੜਾ ਮੂਹਰੇ ਹੋ ਕੇ ਬੈਰੀਗੇਡ ਪੱਟਦਾ, ਉਹ ਮੁੰਡੇ ਦਾ ਬਾਪ ਪਹਿਲੇ ਮੋਰਚੇ ਦੇ ਵਿੱਚ ਸ਼ਹੀਦ ਹੋਇਆ, ਕਿਸੇ ਨੇ ਸਾਰ ਨਹੀਂ ਲਈ। ਤੇ ਐਤਕੀ ਸਾਡੇ ਕਿਸਾਨ ਆਗੂਆਂ ਨੂੰ ਇਹ ਵੀ ਦੇਖਣਾ ਚਾਹੀਦਾਗਾ ਵੀ ਜਿਨ੍ਹਾਂ ਨੇ ਆਪਦੇ ਪਰਿਵਾਰਾਂ ਦੇ ਜੀ ਗਵਾਏ ਆ, ਜਿੰਨਾ ਚਿਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, MSP ਦਾ ਆਪਾਂ ਲੈ ਲੈਣੀ ਆ, ਪਰ ਜਿਨ੍ਹਾਂ ਨੇ ਆਪਦੇ ਜੀ ਗਵਾ ਲਏ, ਜਿੰਨਾ ਚਿਰ ਸਰਕਾਰ ਉਹਨਾਂ ਨੂੰ ਨੌਕਰੀ ਨਹੀਂ ਦਿੰਦੀ ਜਾਂ ਫਾਈਨੈਂਸ਼ੀਅਲੀ ਸਹਾਇਤਾ ਨਹੀਂ ਕਰਦੀ, ਆਪਾਂ ਮੋਰਚਾ ਨਹੀਂ ਚੱਕਣਾ। ਇਹ ਚੀਜ਼ ਬਹੁਤ ਜ਼ਰੂਰੀ ਆ, ਆਪਦਿਆਂ ਦੇ ਨਾਲ ਖੜਨਾ ਬਹੁਤ ਜ਼ਰੂਰੀ ਆ।
ਰਫਤਾਰ, ਲੱਗਦਾ ਨਹੀਂ ਕਿ ਪਿਛਲੀ ਵਾਰ ਕਾਹਲੀ ਜ਼ਿਆਦਾ ਕਰ ਗਏ? ਕਿਉਂਕਿ ਕਹਿੰਦੇ ਨਾ ਕਿ SKM ਦਾ ਇੱਕ ਦਬਕਾ ਇਦਾਂ ਦਾ ਬਣ ਗਿਆ ਸੀਗਾ ਕਿ ਪ੍ਰਧਾਨ ਮੰਤਰੀ ਤੱਕ ਜਿਹੜਾ ਡਰ ਕੇ ਰਹਿਣ ਲੱਗ ਗਏ ਸੀਗੇ ਕਿ ਇੱਕ ਵਾਰੀ ਇਧਰੋਂ ਕਾਲ ਆ ਗਈ ਤਾਂ ਪੂਰੇ ਦੇਸ਼ ਨੇ ਇਕੱਠਾ ਹੋ ਜਾਣਾ। ਸੋ ਉਸ ਵੇਲੇ ਕਾਨੂੰਨ ਵਾਪਸ ਲੈ ਲਏ, ਲੋਹਾ ਵੀ ਗਰਮ ਸੀ, ਜੇ ਉਸ ਵੇਲੇ ਮੰਗਾਂ ਦਾ ਹਥੌੜਾ ਮਾਰਿਆ ਹੁੰਦਾ ਤਾਂ ਮੰਨਿਆ ਜਾਣਾ ਸੀਗਾ। ਸੋ ਇੱਧਰ ਕਾਹਲੀ ਸੀਗੀ ਜ਼ਿਆਦਾ ਕਿ ਪੰਜਾਬ ਜਾ ਕੇ ਚੋਣਾਂ ਲੜ ਲਈਏ, ਸਿਆਸਤਦਾਨ ਬਣ ਜਾਈਏ।
ਨਹੀਂ, ਕਿਤੇ ਨਾ ਕਿਤੇ ਇਹ ਗੱਲ ਹੋਈ ਤਾਂ ਹੈ, ਉਦੋਂ ਬਹੁਤ ਵੱਡਾ ਮੋਰਚਾ ਸੀ, ਉੱਥੇ ਆਪਾਂ ਜਿਹੜੀ ਮਰਜ਼ੀ ਮੰਗ ਇਹਨਾਂ ਤੋਂ ਮਨਵਾ ਲੈਂਦੇ। ਆਪਾਂ ਉਦੋਂ ਥੋੜਾ ਜਿਹਾ ਅਣਗਹਿਲੀ ਹੋ ਗਈ, ਮੈਂ ਤਾਂ ਇਹ ਗੱਲ ਸਮਝਦਾ ਜੀ।
ਵੀ MSP ਦੀ ਵੀ ਗੱਲ ਉਦੋਂ ਤੁਰੀ ਸੀ ਨਾਲ, ਉਦੋਂ ਆਪਾਂ MSP ਦੇ ਉੱਪਰ ਵੀ ਪੂਰਾ ਦਬਾਅ ਪਾ ਸਕਦੇ। ਉਹ ਵੱਡੇ ਮੋਰਚੇ ਉਵੇਂ ਮੋਰਚੇ ਬਾਰ-ਬਾਰ ਨਹੀਂ ਲੱਗਦੇ ਹੁੰਦੇ। ਉਦੋਂ ਇੱਕ ਭਰੋਸਾ ਸੀ, ਬਾਹਰੋਂ ਫੰਡਿੰਗ ਵੀ ਬਹੁਤ ਆ ਰਹੀ ਸੀ, ਸਾਰਾ ਕੁਛ ਸੀ ਉਸ ਸਮੇਂ। ਮੈਨੂੰ ਲੱਗਦਾ ਚਲੋ ਖੱਟਿਆ ਵੀ ਬਹੁਤ ਕੁਛ ਆ ਆਪਾਂ, ਪਰ ਜੇ ਉਦੋਂ ਹੀ ਆਪਾਂ MSP ਲਈ ਵੀ ਜ਼ੋਰ ਪਾਇਆ ਹੁੰਦਾ ਨਾ, ਜਿਵੇਂ Deep Sidhu ਕਹਿੰਦਾ ਸੀ, ਕਹਿੰਦਾ ਹੁਣੀ ਸਾਰੀਆਂ ਮੰਗਾਂ ਮਨਵਾ ਲਓ, ਨਹੀਂ ਤੁਹਾਨੂੰ ਦੂਜਾ ਧਰਨਾ ਇੱਕ ਹੋਰ ਲਾਉਣਾ ਪਊ। ਉਹ Deep Sidhu ਦੀ ਗੱਲ ਆ ਨਾ ਜਿਹੜੀ, ਉਹ ਸੱਚੀ ਹੋ ਗਈ। ਉਹਨੇ ਕਿਹਾ ਸੀ, ਕਹਿੰਦਾ 2 ਸਾਲਾਂ 'ਚ ਲੱਗੂ ਇੱਕ ਹੋਰ, ਉਹ ਲੱਗ ਵੀ ਗਿਆ ਬਾਈ। ਉਦੋਂ ਹੀ ਆਪਾਂ ਜ਼ੋਰ ਪਾਇਆ ਹੁੰਦਾ ਨਾ, ਅੱਜ ਆਪਾਂ ਇੱਥੇ ਨਾ ਬੈਠੇ ਹੁੰਦੇ।
ਜੀ। ਸੋ ਸ਼ਾਂਤਮਈ ਤਰੀਕੇ ਦੇ ਨਾਲ ਉਦਣ ਵੀ ਇੱਥੇ ਦੀਆਂ ਤਸਵੀਰਾਂ ਸੀਗੀਆਂ ਕਿ ਚੁੱਪਚਾਪ ਨੌਜਵਾਨ ਖੜੇ ਸੀਗੇ, ਜਕਾਰੇ ਛੱਡ ਰਹੇ ਸੀਗੇ। ਸੋ ਇੱਕਾ ਇੱਕ ਜਿਹੜਾ ਉੱਥੇ 40-50 ਗੋਲੇ ਦਾਗੇ ਗਏ, ਫਿਰ ਜਦੋਂ ਗੋਲਿਆਂ ਤੋਂ ਕਾਬੂ ਨਹੀਂ ਆਏ ਫਿਰ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ ਤੇ ਜਿਹੜੇ ਸ਼ੈੱਲ ਦਾ ਇਸਤੇਮਾਲ ਕੀਤਾ ਜਾ ਰਿਹਾ ਉਹ ਤਾਂ ਸਿਵਿਲੀਅਨਸ ਤੇ ਚਲਾਉਣਾ ਅਲਾਊਡ ਹੀ ਨਹੀਂ ਹੈਗਾ।
ਹਾਂ, ਜਿਹੜਾ ਉਹ ਸ਼ੈੱਲ ਆ, ਜਦੋਂ ਕਸ਼ਮੀਰ ਦੇ ਵਿੱਚ ਅੱਤਵਾਦੀ ਆ, ਉਹਨਾਂ ਦੇ ਉੱਪਰ ਜਿਹੜਾ ਬੰਬ ਸੁੱਟਿਆ ਜਾਂਦਾ ਨਾ, ਉਹ ਵੀ ਇੱਥੇ ਸੁੱਟਿਆ ਉਹਨਾਂ ਨੇ। ਉਹ ਬੰਬ ਕੀ ਆ, ਜਦੋਂ ਫਟਦਾ ਉਹਦੇ ਸ਼ਰਲੇ ਨਿਕਲਦੇ ਆ। ਤੁਸੀਂ ਦੇਖਿਆ ਉਹ ਤਸਵੀਰਾਂ, ਸਾਰੇ ਪਿੰਡੇ ਸਾਡੇ ਨੌਜਵਾਨਾਂ ਦੇ ਭਰੇ ਪਏ ਆ, ਕਿਸੇ ਦੀ ਇੱਥੋਂ ਉਂਗਲ ਹੈ ਨਹੀਂ, ਕਿਸੇ ਦੀ ਲੱਤ ਤੋੜਤੀ, ਕਿਸੇ ਦਾ ਕੁਛ ਕਰਤਾ, ਹਨਾ। ਕਿੰਨਾ ਇਹਨਾਂ ਨੇ ਆਪਣੇ ਉੱਪਰ ਕੀਤਾਗਾ ਵੀ ਦੱਸੋ ਅਸੀਂ ਅੱਤਵਾਦੀ ਆ? ਇੱਕ ਤਾਂ ਅਸੀਂ ਅੰਨ ਉਗਾ ਕੇ ਸਾਰੇ ਸੰਸਾਰ ਦਾ ਢਿੱਡ ਭਰਦੇ ਆ, ਤੁਸੀਂ ਇਹਦੇ ਬਦਲੇ ਸਾਨੂੰ ਕੀ ਦਿੰਦੇ ਹੋ? ਡਾਂਗਾਂ। ਅੱਗੇ ਤਾਂ ਡਾਂਗਾਂ ਹੀ ਪੈਂਦੀਆਂ ਸੀ, ਹੁਣ ਬਰੂਦ ਸਿੱਟਦੇ ਆ, ਗੋਲੀਆਂ ਚਲਾਉਂਦੇ ਆ। ਪਹਿਲਾਂ ਦੋ ਦਿਨ ਰਬੜ ਦੀਆਂ ਗੋਲੀਆਂ ਚਲਾਈਆਂ, ਫਿਰ ਅਸਲੀ ਗੋਲੀਆਂ ਚਲਾਉਣ ਲੱਗੇ। ਇੱਕ ਨਿਹੰਗ ਸਿੰਘ ਤੇ ਗੋਲੀ ਵੱਜੀ ਆ, ਉਹਦੇ ਵੀ ਅਸਲੀ ਗੋਲੀ ਵੱਜੀ ਆ, ਮੁੰਡੇ ਦੇ ਆਰ ਪਾਰ ਹੋਈ ਆ, 17 ਸਾਲ ਦੇ ਮੁੰਡੇ ਦੇ। ਦੱਸੋ ਹੁਣ 17 17 ਸਾਲ ਦੇ ਸਾਡੇ ਜਵਾਕ ਨਹੀਂ ਬਖਸ਼ ਰਹੇ ਇਹ। ਚਲੋ ਉਹਨਾਂ ਨੂੰ ਕੀ ਵਾ, ਹੈਂਡੀਕੈਪ ਬਾਈ ਆ, ਇਹਦੇ ਪੈਰ ਕੋਲੇ ਗੋਲਾ ਲੈ, ਹੈਂਡੀਕੈਪ ਬੰਦੇ ਵੀ ਨਹੀਂ ਸਾਡੇ ਬਖਸ਼ੇ। ਵੀ ਦੱਸੋ ਅਸੀਂ ਅੱਤਵਾਦੀ ਆ? ਅਸੀਂ ਕਿਸਾਨ ਆ, ਅਸੀਂ ਅੰਨ ਉਗਾ ਕੇ ਦਿਨ ਰਾਤ ਮਿਹਨਤ ਕਰਕੇ ਸਾਰੇ ਸੰਸਾਰ ਦਾ ਅਸੀਂ ਢਿੱਡ ਭਰਦੇ ਆ। ਜੇ ਅਸੀਂ ਅੱਜ MSP ਲਈ, ਆਪਦੇ ਹੱਕਾਂ ਦੇ ਲਈ ਇੱਥੇ ਬੈਠੇ ਆ, ਤੁਸੀਂ ਸਾਡੀ ਗੱਲ ਸੁਣੋ। ਇਹ ਸਾਨੂੰ ਖੱਜਲ ਕਰ ਰਹੇ ਆ, ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ। ਮੈਂ ਤਾਂ ਐਂ ਲੱਗਦਾ ਇਹ ਸਾਨੂੰ ਮੀਟਿੰਗਾਂ ਦੇ ਵਿੱਚ ਉਲਝਾ ਕੇ ਇਹਨਾਂ ਨੇ ਚੋਣ ਜਾਬਤਾ ਲਾ ਦੇਣਾਗਾ, ਫਿਰ ਇਹ ਸਾਡੇ ਤੇ ਡਾਂਗਾਂ ਭਰਾਉਣਗੇ ਆ ਕੇ।
ਆਖਰੀ ਸਵਾਲ ਕਿ ਕਈ ਲੋਕਾਂ ਦੇ ਵੱਲੋਂ ਮੋਰਚੇ ਦੀ ਛਵੀ ਵੀ ਗਲਤ ਕੀਤੀ ਜਾ ਰਹੀ ਹੈ, ਚਾਹੇ ਉਹ ਦਿੱਲੀ ਦਾ ਨੈਸ਼ਨਲ ਮੀਡੀਆ ਹੋਵੇ ਜਾਂ ਫਿਰ ਇੱਕ ਬੀਤੇ ਦਿਨੀ ਜਿਹੜੀ ਇੱਕ ਹਾਈ ਪ੍ਰੋਫਾਈਲ ਸੋ ਕਾਲਡ ਕੁੜੀ ਦੀ ਵੀਡੀਓ ਵਾਇਰਲ ਹੋਈ ਸੀਗੀ ਕਿ ਕਿਸਾਨਾਂ ਦਾ ਸਬਰ ਸੀਗਾ, ਉਹਨੂੰ ਧੀ ਬੇਟੇ ਕਰਕੇ ਗੱਲ ਕਰ ਰਿਹਾ ਸੀ ਤੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਸੀ।
ਉਹ ਜਿਹੜੀ ਜਨਾਨੀ ਨੇ ਇੱਥੇ ਆ ਕੇ ਮਿਡਲ ਫਿੰਗਰਾਂ ਦਿਖਾਈਆਂ ਨੇ ਸਾਡੇ ਬਾਪੂਆਂ ਨੂੰ, ਉਹ ਕੁੜੀ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ ਵੀ ਗਾਂਹ ਤੁਹਾਡੀਆਂ ਦਾਦੀਆਂ ਪੜਦਾਦੀਆਂ ਸਾਡੇ ਸਿੰਘਾਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਛਡਾ ਛਡਾ ਕੇ ਲਿਆਂਦੀਆਂ ਨੇ, ਤੇ ਅੱਜ ਤੂੰ ਉਹੀ ਜਿਹੜੇ ਉਹਨਾਂ ਦੇ ਵੰਸ਼ ਦੇ ਆ ਸਾਡੇ ਬਾਪੂ ਹੁਣੀ, ਠੀਕ ਆ, ਤੂੰ ਉਹਨਾਂ ਨੂੰ ਅੱਜ ਮਿਡਲ ਫਿੰਗਰਾਂ ਦਿਖਾਉਣੀਆਂ। ਪਹਿਲਾਂ ਜਾ ਕੇ ਇਤਿਹਾਸ ਪੜ੍ਹ। ਜੇ ਅਸੀਂ ਨਾ ਛਡਾਉਂਦੇ ਤੁਹਾਨੂੰ ਇਹਨਾਂ ਨੇ ਚੱਕ ਕੇ ਗਜਨੀ ਦੇ ਬਾਜ਼ਾਰਾਂ 'ਚ ਵੇਚਣਾ ਸੀ, ਪਤਾ ਨਹੀਂ ਤੁਸੀਂ ਕਿੱਥੇ ਹੁੰਦੇ। ਤੁਹਾਡੀ ਸਾਰੀ ਜਿਹੜੀ ਨਸਲ ਆ ਉਹਨਾਂ ਨੇ ਉਹੀ ਖਤਮ ਕਰ ਦੇਣੀ ਸੀ ਜੇ ਚਿੱਟੀਆਂ ਦਾੜੀਆਂ ਵਾਲੇ ਉਦੋਂ ਸਾਡੇ ਨੌਜਵਾਨ ਸਾਡੇ ਸਿੱਖ ਗਜਨੀ ਦੇ ਬਾਜ਼ਾਰਾਂ 'ਚੋਂ ਤੁਹਾਨੂੰ ਨਾ ਛਡਾਉਂਦੇ। ਤੇ ਅੱਜ ਤੂੰ ਆ ਕੇ ਸਾਡੇ ਬਾਪੂਆਂ ਨੂੰ ਮਿਡਲ ਫਿੰਗਰਾਂ ਦਿਖਾਉਣੀ ਆ, ਗਾਲਾਂ ਕੱਢਦੀਆਂ ਮਾਵਾਂ ਭੈਣਾਂ ਦੀਆਂ। ਇਹ ਜਿਹੜੀਆਂ ਨੇ ਇਹ ਛੱਡੀਆਂ ਨੇ, ਇੱਥੇ ਆ ਕੇ ਛੱਡੀਆਂ ਨੇ। ਦੇਖੋ ਤੁਸੀਂ ਸਾਡੇ ਨੌਜਵਾਨਾਂ ਦਾ ਸਬਰ ਦੇਖੋ। ਪਹਿਲਾਂ ਮੈਂ ਨੌਜਵਾਨਾਂ ਦੀ ਗੱਲ ਕਰਦਾ, ਮੂਹਰੇ ਬਾਰਡਰ ਤੇ ਖੜੇ ਆ, ਉੱਥੇ ਆ ਮੂਹਰੇ ਜਿਹੜੇ ਬੰਦੇ ਖੜੇ ਆ ਸਾਨੂੰ ਮਾਰਨ ਦੇ ਲਈ ਹਨਾ, ਉਹ ਗਲਤ ਇਸ਼ਾਰੇ ਕਰਦੇ ਆ ਸਾਡੇ ਨੌਜਵਾਨਾਂ ਨੂੰ। ਸਾਡੇ ਨੌਜਵਾਨਾਂ ਦਾ ਸਬਰ ਦੇਖੋ, ਇਸ ਦੇ ਬਾਵਜੂਦ ਉਹ ਉਹਨਾਂ ਨੂੰ ਇੱਕ ਗਲਤ ਸ਼ਬਦ ਨਹੀਂ ਬੋਲਦੇ, ਸਿਮਰਨ ਕਰਦੇ ਆ ਬਹਿ ਕੇ। ਉਹ ਉਕਸਾਉਂਦੇ ਆ ਸਾਡੇ ਨੌਜਵਾਨਾਂ ਨੂੰ ਕਿ ਸਾਡੇ ਨੌਜਵਾਨ ਕੋਈ ਗਲਤੀ ਕਰਨ ਫੇਰ ਅਸੀਂ ਇਹਨਾਂ ਤੇ ਗੋਲੀਬਾਰੀ ਕਰੀਏ। ਨੌਜਵਾਨਾਂ ਦਾ ਸਬਰ ਦੇਖੋ, ਚੁੱਪਚਾਪ ਸਾਰਾ ਕੁਝ ਬਰਦਾਸ਼ਤ ਕਰੀ ਜਾਂਦੇ ਆ ਕਿਉਂਕਿ ਆਗੂਆਂ ਨੇ ਕਿਹਾ ਵੀ ਸ਼ਾਂਤਮਈ ਰਹਿਣਾ, ਬੈਠੇ ਆ। ਤੇ ਦੂਜੀ ਗੱਲ ਦੇਖੋ, ਜਿਹੜੀ ਉਹ ਜਨਾਨੀ ਨੇ ਆ ਕੇ ਮਿਡਲ ਫਿੰਗਰਾਂ ਦਿਖਾਈਆਂ, ਸਾਡੇ ਬਾਪੂ ਉਹਨਾਂ ਨੇ ਕਿਹਾ ਵੀ ਧੀਏ ਨਾ ਆਏ ਕਰ, ਵੀ ਕੋਈ ਗੱਲ ਨਹੀਂ, ਵੀ ਅਸੀਂ ਦੱਸੋ ਵੀ ਨਾਲੇ ਅਸੀਂ ਅੰਨ ਗਾ ਕੇ ਤੁਹਾਡਾ ਢਿੱਡ ਭਰਦੇ ਆ, ਤੁਸੀਂ ਬਦਲੇ 'ਚ ਆ ਕੇ ਸਾਨੂੰ ਗਾਲਾਂ ਕੱਢਦੇ ਹੋ ਮੋਰਚੇ 'ਚ ਆ ਕੇ। ਇਹ ਏਜੰਸੀਆਂ ਦੀਆਂ ਛੱਡੀਆਂ ਨੇ, ਜੇ ਉੱਥੇ ਕੱਲ੍ਹ ਨੂੰ 19 ਕੀ ਹੋਣੀ ਸੀ ਨਾ, ਇਹਨਾਂ ਨੇ ਪਤਾ ਕੀ ਕਹਿਣਾ ਸੀ ਵੀ ਕਿਸਾਨਾਂ ਨੇ ਹੱਥ ਚੱਕਤਾ ਉਹ ਤੇ। ਪਰ ਤੁਸੀਂ ਸਬਰ ਦੇਖੋ ਸਾਡੇ ਬਾਪੂ।
ਉਹਦੇ ਵੱਲੋਂ ਇਲਜ਼ਾਮ ਵੀ ਲਗਾਏ ਗਏ, ਪਹਿਲਾਂ ਕਿਹਾ ਗਿਆ ਕਿ ਗਾਲਾਂ ਕੱਢੀਆਂ ਗਈਆਂ, ਢਿੱਡ ਨਹੀਂ ਭਰਿਆ ਤਾਂ ਕਿਹਾ ਕਿ ਮੇਰੇ ਨਾਲ ਛੇੜਛਾੜ ਕੀਤੀ ਆ।
ਬਸ ਉਹ ਤਾਂ ਸਾਰੇ ਕੋ ਵੀਡੀਓ ਦੇ ਵਿੱਚ ਆ ਨਾ, ਪਤਾ ਲੱਗ ਰਿਹਾ ਸਾਡੇ ਬਾਪੂ ਧੀਏ ਧੀਏ ਕਰ ਰਹੇ ਆ ਉਹਨੂੰ, ਉਹ ਗਾਲਾਂ ਕੱਢ ਰਹੀ ਆ। ਦੇਖੋ ਤੁਸੀਂ ਇੱਥੋਂ ਪਤਾ ਲੱਗਦਾ ਇਹ ਆ ਬਾਈ ਪੰਜਾਬ। ਅਸੀਂ ਆਏ ਨਹੀਂ ਹੈਗਾ ਵੀ ਕਹਿੰਦੇ ਜ਼ੁਲਮ ਕਰਦੇ ਆ ਜੀ, ਸ਼ਾਂਤਮਈ ਤਰੀਕੇ ਦੇ ਨਾਲ ਉਹ ਰਹਿਣ ਵਾਲੇ ਲੋਕ ਆ, ਅਸੀਂ ਕੋਈ ਐ ਪੁਆੜਾ ਪਾਉਣ ਵਾਲੇ ਲੋਕ ਨਹੀਂ ਹੈਗੇ, ਅਸੀਂ ਆਪਦੇ ਹੱਕਾਂ ਦੇ ਲਈ ਬੈਠੇ ਆ। ਇਹ ਜਿਹੜੇ ਸਾਹਮਣੇ ਗੋਲੀਆਂ ਚਲਾਉਂਦੇ ਆ, ਇਹਨਾਂ ਨੂੰ ਮੈਨੂੰ ਲੱਗਦਾ ਭਰਮ ਭੁਲੇਖਾ ਵੀ ਅਸੀਂ ਕਦੇ ਗੋਲਾ ਜਾਂ ਸੱਟ ਕੇ ਕਦੇ ਕਿਹਦੀ ਲੱਤ ਭੰਨ ਦਿੰਦੇ ਆ, ਕਿਤੇ ਕਿਹਦੀ। ਉਹਨਾਂ ਹੀ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਅਸੀਂ ਆਪਦੇ ਆਗੂਆਂ ਦੇ ਕਰਕੇ ਚੁੱਪ ਬੈਠੇ ਆ। ਜਿੱਦੇ ਉਹਨਾਂ ਨੇ ਕਾਲ ਦੇਤੀ ਵੀ ਬੈਰੀਗੇਡ ਜੇ ਪੱਟ ਦੋ, ਮਿੰਟ ਦੋ ਨਹੀਂ ਲੱਗਣੇ, ਜਿੱਡੀ ਮਰਜ਼ੀ ਇਹਨਾਂ ਨੇ ਕੰਧ ਜੀ ਕੱਢੀ ਹੋਈ ਆ, ਪਿੱਛੇ ਤੱਕ 10 ਕਿਲੋਮੀਟਰ ਤੱਕ ਟਰੈਕਟਰ ਖੜੇ ਆ। ਇੱਕ ਟਰੈਕਟਰ ਦੇ ਉੱਪਰ ਜੇ ਚਾਰ ਚਾਰ ਬੰਦੇ ਵੀ ਆ ਨਾ, ਇੱਥੇ ਲੱਖਾਂ ਦੇ ਟਰੈਕਟਰ ਖੜੇ ਆ, ਹਿਸਾਬ ਲਾ ਲਓ ਕਿੰਨੇ ਆ, ਠੀਕ ਆ ਨਾ। ਜਿਹੜਾ ਗਲਤ ਜੇ ਇਸ਼ਾਰੇ ਕਰਦੇ ਆ, ਇੱਥੇ ਆ ਕੇ ਗਲਤ ਹਰਕਤਾਂ ਕਰਦੇ ਆ, ਇਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ ਅਸੀਂ ਵੀ ਜੇ ਸਾਡਾ ਪੰਜਾਬ ਹਰਿਆਣਾ ਤਿੰਨ ਬਿੱਲਾਂ ਲਈ ਇਕੱਠਾ ਹੋ ਸਕਦਾ, MSP ਦੇ ਲਈ ਅਸੀਂ 20-20 ਕਿਲੋਮੀਟਰ ਤੱਕ ਆਏ ਅਸੀਂ ਟਰੈਕਟਰ ਖੜੇ ਕਰ ਸਕਦੇ ਆ, ਜਾਮ ਲਾ ਸਕਦੇ ਆ। ਜਿੱਦੇ ਸਾਡੀ ਅਣਖ ਤੇ ਗੱਲ ਆ ਗਈ, ਨਸਲਾਂ ਤੇ ਗੱਲ ਆ ਗਈ, ਉਦੋਂ ਸੋਚ ਲਓ ਅਸੀਂ ਕੀ ਕਰ ਦਾਂਗੇ, ਠੀਕ ਆ ਨਾ। ਇਹ ਸਰਕਾਰਾਂ ਨੇ ਸਿਆਸਤ ਕੀ ਖੇਡੀ ਉਹ ਦੇਖੋ ਤੁਸੀਂ। ਸਾਡਾ ਪੰਜਾਬ ਕਿੰਨਾ ਵੱਡਾ ਸੀਗਾ, ਇਹਨਾਂ ਨੂੰ ਪਤਾ ਸੀ ਵੀ ਜਦੋਂ ਅੜਦਾ, ਜਦੋਂ ਖੜਦਾ, ਪੰਜਾਬ ਹੀ ਅੜਦਾ ਗਾ। ਹੁਣ ਤੁਸੀਂ ਮੈਂ ਤੁਹਾਨੂੰ ਮਾਝੇ ਏਰੀਏ ਦੀ ਗੱਲ ਦੱਸਦਾ, ਭਾਵੇਂ ਮੈਂ ਮਾਲਵੇ ਤੋਂ ਆ, ਮਾਝੇ ਦੇ ਵਿੱਚ ਤਿੰਨ ਪਤਾ ਨਹੀਂ ਤਿੰਨ ਆਉਂਦੇ ਆ ਜ਼ਿਲ੍ਹੇ, ਹਨਾ ਬਾਈ, ਤਿੰਨ ਜ਼ਿਲ੍ਹੇ ਆ, ਚਾਰ ਜ਼ਿਲ੍ਹੇ ਆ ਮਾਝੇ ਦੇ ਵਿੱਚ। ਤੁਸੀਂ ਆਏ ਚੁਟਕੀ ਮਾਰੀ ਤੋਂ ਬੰਦੇ ਆਉਂਦੇ ਆ, ਭਾਨੇ ਦੇ ਪਿੱਛੇ ਅੱਧਾ ਮਾਝਾ ਆ ਕੇ ਖੜ ਗਿਆ ਸੀ, ਠੀਕ ਆ। ਆ ਹਰਿਆਣੇ ਵਾਲੇ ਮਿੰਟ ਬਾਅਦ ਆਏ ਆਉਂਦੇ ਆ ਭੱਜੇ। ਇਹਨਾਂ ਨੇ ਕੀ ਕੀਤਾ ਸਾਨੂੰ ਤੋੜਨ ਦੇ ਲਈ, ਪੰਜਾਬ ਅੱਡ ਕਰਤਾ, ਹਰਿਆਣਾ ਅੱਡ ਕਰਤਾ, ਰਾਜਸਥਾਨ ਸਾਰੇ ਅੱਡ ਕਰਤੇ। ਕਿਉਂ ਕਰਤੇ? ਹੁਣ ਆਪਾਂ ਨੂੰ ਟੁਕੜਿਆਂ ਦੇ ਵਿੱਚ ਵੰਡਤਾ, ਪੰਜਾਬ ਦੇ ਲਈ ਆਹ ਬਾਰਡਰ ਲਾਤਾ, ਹਰਿਆਣੇ ਲਈ ਦੂਜਾ ਲਾਤਾ। ਸੋਚੋ ਜੇ ਆਪਾਂ ਇਕੱਠੇ ਹੁੰਦੇ, ਇਹਨਾਂ ਨੂੰ ਤਾਂ ਮਤਲਬ ਹੱਥਾਂ ਪੈਰਾਂ ਦੀ ਪੈ ਗਈ ਸੀਗੀ। ਪਾਣੀਆਂ ਦੇ ਮੁੱਦੇ ਜਾਣ ਕੇ ਵੀ ਹਰਿਆਣਾ ਤੇ ਪੰਜਾਬ ਲੜੀ ਜਾਵੇ, ਪਰ ਸਾਡੇ ਨੌਜਵਾਨ ਵੀ ਸਿਆਣੇ ਆ, ਹਰਿਆਣੇ ਵਾਲੇ ਵੀ ਸਿਆਣੇ ਆ, ਪੰਜਾਬ ਵਾਲੇ। ਪਹਿਲਾਂ ਤਾਂ ਇੱਕ ਪੰਜਾਬ ਹੀ ਸੀ, ਭਾਰਤ ਕਿੱਥੇ ਸੀ, ਪੰਜਾਬ ਸੀ ਇਹ। ਅਸੀਂ ਤਾਂ ਇੱਕ ਠੋਕ ਕੇ ਕਹਿਣੇ ਆ ਵੀ ਅਸੀਂ ਪੰਜਾਬ ਦੇ ਜਾਏ ਆ, ਠੀਕ ਹੈ। ਤੇ ਹਰਿਆਣਾ ਤੇ ਪੰਜਾਬ ਵਾਲੇ, ਰਾਜਸਥਾਨ ਵਾਲੇ ਹੁਣ ਸਾਰੇ ਸਿਆਣੇ ਹੋਏ ਆ, ਅਸੀਂ ਆਏ ਨਹੀਂ ਹੁਣ ਲੜਦੇ। ਸਰਕਾਰਾਂ ਨੇ ਕੀ ਕੀਤਾ ਹੋਇਆ, ਇੱਕ ਬਸ ਇਹ ਮੁੱਦਾ ਬਣਾਇਆ, ਵੋਟ ਆ ਹੋਣਗੀਆਂ ਹੁਣ ਵੋਟਾਂ, ਫੇਰ ਪਾਣੀਆਂ ਦੀ ਗੱਲ ਸ਼ੁਰੂ ਕਰ ਦੇਣਗੇ। ਮੈਂ ਹਰਿਆਣੇ ਵਾਲਿਆਂ ਨੂੰ ਵੀ ਕਹਿਣਾ, ਪੰਜਾਬ ਵਾਲਿਆਂ ਨੂੰ ਵੀ, ਵੀ ਇਹਨਾਂ ਦੀਆਂ ਗੱਲਾਂ 'ਚ ਆ ਕੇ ਆਪਾਂ ਆਪਸ 'ਚ ਨਾ ਲੜੀਏ, ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਸੰਘਰਸ਼ ਲੜੀਏ ਤੇ ਮੂਹਰੇ ਸੋਚ ਸਮਝ ਕੇ ਆਪਾਂ ਜੋ ਵੀ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਉਣਾ ਸੋਚ ਸਮਝ ਕੇ ਲਿਆਈਏ, ਕਿਉਂਕਿ ਹਾਥੀ ਦੇ ਦੰਦ ਦਿਖਾਉਣ ਦੇ ਕੁਛ ਹੋਰ ਹੁੰਦੇ ਆ। Bhagwant Mann ਸੀਗਾ ਜਿਹੜਾ ਆ ਸਾਡੇ ਨਾਲ ਹੀ ਰਹਿੰਦਾ ਹੁੰਦਾ ਸੀ, ਫੋਨ ਆਉਂਦਾ ਹੁੰਦਾ ਸੀ, ਇੱਥੇ ਰੈਲੀ ਕਰਨੀ ਆ ਉੱਥੇ, ਹੁਣ ਬਲੌਕ ਲਿਸਟ 'ਚ ਵੀ ਅਸੀਂ ਹੋਈਆਂ ਹੈ, ਪਿੰਡਾਂ ਦੇ ਵਿੱਚ ਆ ਕੇ ਲੱਤਾਂ ਘੁੱਟਦਾ ਹੁੰਦਾ ਸੀ, ਉਹ ਬਾਪੂ ਫਿਕਰ ਨਾ ਕਰੀ ਆ ਤੇਰਾ ਪੁੱਤ ਹੈਗਾ। ਹੁਣ ਉਹਨਾਂ ਬਾਪੂ ਦੇ ਗੋਡਿਆਂ ਦੀ ਲੱਤਾਂ ਉਹ ਡਾਂਗਾ ਮਾਰਦਾ ਉਹ, ਦੇਖੋ ਤੁਸੀਂ। ਸੋ ਇਸੇ ਕਰਕੇ ਮੇਰਾ ਵੀਰ ਹੁਣ ਆਪਾਂ ਨੂੰ ਬਹੁਤ ਸੋਚ ਸਮਝ ਕੇ ਚੱਲਣਾ ਪੈਣਾ ਤੇ ਵੱਧ ਤੋਂ ਵੱਧ ਨੌਜਵਾਨ ਸ਼ੰਭੂ ਖਨੌਰੀ ਜਿੱਥੇ ਵੀ ਤੁਹਾਨੂੰ ਨੇੜੇ ਲੱਗਦਾ ਉਹ ਇਕੱਠ ਤੇ ਪਹੁੰਚੋ, ਤਾਂ ਕਿ ਆਪਾਂ ਵੱਡੀ ਜਿੱਤ ਜਿਹੜੀ ਉਹ ਹਾਸਲ ਕਰੀਏ।
ਜੀ, ਬਹੁਤ ਬਹੁਤ ਧੰਨਵਾਦ ਰਫਤਾਰ। ਸੋ ਇਹ ਸਨ ਸਾਡੇ ਨਾਲ Rafftar Rai. ਸੋ ਇੱਥੇ ਨੌਜਵਾਨ ਵੀ ਉਹ ਮੌਜੂਦ ਨੇ। ਜੀ ਵੀਰੇ, ਤੁਸੀਂ ਕਿੱਥੋਂ ਆਏ ਹੋ?
ਜੀ, ਮੈਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਇਆ ਜੀ ਤੇ ਮੇਰਾ ਨਾਮ ਸ਼ੇਰ ਸਿੰਘ ਹੈ ਜੀ।
ਜੀ। ਹਾਂਜੀ, ਸੋ ਪਹਿਲੇ ਦਿਨ ਤੋਂ ਹੀ ਇੱਥੇ ਹੋ?
ਹਾਂਜੀ, ਠੀਕ ਹੈ ਵੀਰ ਜੀ। ਹਾਂਜੀ ਵੀਰ ਜੀ, 13 ਤਰੀਕ ਤੋਂ ਇੱਥੇ ਹੀ ਆ ਜੀ। ਆਪਾਂ ਜਿਹੜੀ ਆਪਣੀ ਜਵਾਨੀ ਜਿਹੜੀ ਪਿੱਛੇ ਅੱਜ ਵੀ ਘਰਾਂ 'ਚ ਹੀ ਬੰਦ ਹੈ, ਉਹਨਾਂ ਇੱਕ ਮੋਟਿਵ ਕਰਨਾ ਚਾਹੁੰਦੇ ਆ ਵੀਰੇ ਵੀ ਆਪਾਂ ਹੈਂਡੀਕੈਪ ਹੋ ਕੇ ਆਪਾਂ ਇੱਥੇ ਧਰਨੇ ਜਾ ਕੇ ਅੱਗੇ ਬੈਰੀਕੇਡ ਤੱਕ ਜਾ ਸਕਦੇ ਹਾਂ, ਫਿਰ ਤੁਸੀਂ ਕਿਉਂ ਨਹੀਂ ਆ ਜਾ ਸਕਦੇ? ਤੇ ਕਿਰਪਾ ਕਰਕੇ ਘਰ ਤੋਂ ਬਾਹਰ ਨਿਕਲੋ। ਇਹ ਸਾਡਾ ਇਕੱਲੇ ਦੀ ਹੈ ਨਹੀਂ ਕਿਸੇ ਦਾ ਵੀ, ਇਹ ਸਾਰੀ ਏਕਤਾ ਦਾ ਜੀ। ਸਾਰੇ ਇਕੱਠੇ ਹੋ ਕੇ ਸੰਘਰਸ਼ ਕਰੋ ਇੱਥੇ ਆ ਕੇ ਨਾ ਵੀਰੇ, ਸਾਰੇ ਮਿਲ ਕੇ ਕਰੋ। ਕੋਈ ਗੱਲ ਨਹੀਂ, ਜੇ ਮੈਂ ਹੈਂਡੀਕੈਪ ਅੱਜ ਤਾਂ ਕੋਈ ਗੱਲ, ਮੇਰਾ ਥੱਲਾ ਸਰੀਰ ਨਹੀਂ ਚੱਲਦਾ, ਉੱਪਰ ਦਿਮਾਗ ਤਾਂ ਚੱਲਦਾ ਨਾ। ਆਪਾਂ ਦਿਮਾਗ ਨਾਲ ਬਹੁਤ ਕੁਝ ਕਰ ਸਕਦੇ ਹਾਂ ਵੀਰੇ, ਬਹੁਤ ਕੁਝ ਕਰ ਸਕਦੇ ਹਾਂ ਵੀਰੇ।
ਜੀ ਜੀ,
ਤਾਂ ਆਓ ਵੀਰੇ, ਸਾਰੇ ਮਿਲ ਕੇ ਆਪਾਂ ਸੰਘਰਸ਼ ਲੜੀਏ। ਇਹ ਸਰਕਾਰਾਂ ਕੁਝ ਵੀ ਨਹੀਂ ਕਰ ਸਕਦੇ ਜੇ ਆਪਾਂ ਇਕੱਠੇ ਹੋ ਜਾਈਏ ਤਾਂ, ਕਿਉਂਕਿ ਇਕੱਲੀ ਉਂਗਲ ਨਾਲ ਕੁਝ ਨਹੀਂ ਹੁੰਦਾ, ਮੁੱਠ ਨਾਲ ਹੀ ਕੁਝ ਹੁੰਦਾ ਜੀ।
ਹਾਂ ਹਾਂ
ਆਓ ਵੀਰੇ, ਏਕਤਾ ਕਰਕੇ ਸਾਰੇ ਇਕੱਠੇ ਹੋ ਕੇ ਅੱਗੇ ਵਧੀਏ ਜੀ।
ਜੀ। ਤੇ ਜੋ ਰਵੱਈਆ ਇਸ ਵੇਲੇ ਸਰਕਾਰਾਂ ਦੇ ਵੱਲੋਂ ਅਪਣਾਇਆ ਜਾ ਰਿਹਾ ਆ, ਚਾਹੇ ਉਹ ਫੌਜ ਦੇ ਵੱਲੋਂ ਹੋਵੇ, ਸਰਕਾਰ ਦੇ ਵੱਲੋਂ ਹੋਵੇ, ਕਿ ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ, ਕੋਈ ਹੱਲ ਨਹੀਂ ਹੋ ਰਿਹਾ, ਤੇ ਫੌਜ ਜਿਹੜੀ ਆ ਉਹ ਗੋਲੇ ਦਾਗਣ ਤੇ ਲੱਗੀ ਹੋਈ ਆ।
ਧੰਨਵਾਦ।
ਵੀਰ ਜੀ, ਜਿਹੜੀ ਮੀਟਿੰਗਾਂ ਸਰਕਾਰ ਕਰ ਰਹੀ ਹੈ, ਸ਼ਾਮ ਨੂੰ 5 ਵਜੇ ਕਰ ਰਹੀ ਹੈ, ਕਿਉਂਕਿ ਇਹ ਚਾਹੁੰਦੇ ਆ ਵੀ ਇਹ ਸ਼ਾਂਤ ਹੋ ਕੇ ਬੈਠੇ ਰਹਿਣ ਪੂਰੇ ਦਿਨ, ਰਾਤ ਨੂੰ ਕੁਝ ਕਰ ਨਹੀਂ ਪਾਵਾਂਗੇ ਨੇ। ਇਹ ਇਹਨਾਂ ਦਾ ਭੁਲੇਖਾ ਜੀ। ਰਾਤ ਨੂੰ ਵੀ ਇਹ ਗੋਲੀ ਫਾਇਰਿੰਗ ਕਰਦੇ ਆ ਜੀ। ਇਹ ਕਦੇ 12 ਵਜੇ ਕਰਦੇ, ਕਦੇ 2:30 ਵਜੇ, ਕਦੇ 3 ਵਜੇ ਕਰਦੇ ਆ ਜੀ।
ਅੱਛਾ ਜੀ।
ਤੇ ਰਾਤ ਨੂੰ ਵੀ ਇਹ ਧੱਕਾ ਮੁੱਕੀ ਕਰਦੇ ਸਾਡੇ ਨਾਲ। ਤੇ ਉਹ ਅੱਜ ਵੀ, ਕੱਲ ਵੀ ਸ਼ਾਇਦ ਪਤਾ ਲੱਗਿਆ ਵੀ ਕਰ ਰਹੇ ਸੀ ਇਹ ਰਾਤ ਦਾ, ਹਨਾ ਜੀ। ਤੇ ਹੁਣ ਵੀ ਇਹ ਕਰ ਰਹੇ ਆ ਜੀ। ਤੇ ਆਪਾਂ ਸ਼ਾਂਤਮਈ ਤਰੀਕੇ ਨਾਲ ਚੱਲੇ ਹੋਏ ਆ। ਇਹ ਸਰਕਾਰਾਂ ਦਾ ਨਾ ਇੱਕ ਪਲੈਨਿੰਗ ਹੈ ਇਹਨਾਂ ਦੀ ਵੀ ਨਾ ਸਾਨੂੰ ਠੰਡੇ ਕਰਨ ਦੀ, ਪਰ ਆਪਾਂ ਠੰਡੇ ਹੋਣ ਵਾਲਿਆਂ ਚੋਂ ਨਹੀਂ ਆ ਜੀ। ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਸਾਡੇ ਨਾਲ ਇੱਕ ਨੌਜਵਾਨ ਹੋਰ ਮੌਜੂਦ ਨੇ, ਜਿਨ੍ਹਾਂ ਦੇ ਜਿਸ ਦਿਨ ਪਹਿਲੇ ਦਿਨ ਬੰਬਾਰੀ ਕੀਤੀ ਗਈ ਸੀ, ਆਂਸੂ ਗੈਸ ਦੇ ਗੋਲੇ ਦਾਗੇ ਗਏ ਸੀ, ਤਾਂ ਉਸ ਸਮੇਂ ਇਹਨਾਂ ਦੇ ਪੈਰ ਦੇ ਵਿੱਚ ਵੀ ਜਿਹੜਾ ਆ ਸੱਟ ਲੱਗੀ ਹੈ, ਬੰਬ ਵੱਜਾ ਸੀ ਇੱਥੇ। ਸੋ ਆਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ।
ਹਾਂ, ਤੇ ਕਿ ਬੇਸ਼ੱਕ ਸਕਸ਼ਮ ਨਹੀਂ ਨੇ ਪਰ ਹੌਸਲੇ ਨੇ ਕਿ ਜਿਵੇਂ ਵੀਰ ਨੇ ਪਹਿਲਾਂ ਵੀ ਕਿਹਾ ਕਿ ਬੇਸ਼ੱਕ ਮੇਰਾ ਥੱਲੇ ਵਾਲਾ ਹਿੱਸਾ ਨਹੀਂ ਚੱਲਦਾ ਪਰ ਦਿਮਾਗ ਚੱਲਦਾ ਤੇ ਮੈਂ ਦਿਮਾਗ ਚਲਾਉਂਗਾ। ਸੋ ਵੀਰ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਵੀਰੇ, ਕਿਸ ਦਿਨ ਸੱਟਾਂ ਵੱਜੀਆਂ ਸੀ ਇਹ?
ਇਹ ਵੀਰੇ 13 ਤਰੀਕ ਨੂੰ।
ਪਹਿਲੇ ਦਿਨ ਹੀ?
ਹਾਂਜੀ, ਪਹਿਲੇ ਦਿਨ।
ਕਿੱਥੇ ਖੜੇ ਸੀਗੇ ਤੁਸੀਂ?
ਅਸੀਂ ਅੱਗੇ ਸੀ ਜੀ, ਟੌਪ 'ਚ ਜਮਾਂ।
ਓਕੇ।
ਹਾਂਜੀ।
ਸੋ ਉਹਨਾਂ ਨੇ ਫਿਰ ਵੀ ਜਿਹੜਾ ਆ ਦੇਖ ਕੇ, ਕਿਉਂਕਿ ਗੋਲੀਆਂ ਜਿਹੜੀਆਂ ਨੇ, ਚਾਹੇ ਗੋਲੇ ਸੀਗੇ, ਉਹ ਏਮ ਕਰਕੇ ਚਲਾ ਰਹੇ ਸੀਗੇ, ਜਿੱਥੇ ਭੀੜ ਹੁੰਦੀ ਸੀ ਉਧਰ ਚਲਾਉਂਦੇ ਸੀ। ਸੋ ਇਹ ਤਾਂ ਹੋ ਨਹੀਂ ਸਕਦਾ ਕਿ ਤੁਹਾਡੀ ਤੇ ਨਿਗਾਹ ਨਾ ਗਈ ਹੋਵੇ ਆਰਮੀ ਵਾਲਿਆਂ ਦੀ, ਤਾਂ ਵੀ ਜਾਣਬੁੱਝ ਕੇ ਚਲਾਏ ਗਏ।
ਨਹੀਂ ਨਹੀਂ, ਨਿਗਾਹ ਕਿਉਂ ਨਹੀਂ, ਅਸੀਂ ਅੱਗੇ ਬਿਲਕੁਲ ਅੱਗੇ ਸੀ ਹੈਂ, ਤਾਂ ਵੀ ਉਹ ਚਲਾ ਰਹੇ ਸੀ।
ਹਾਂ, ਉਹੀ ਤਾਂ ਵੀ ਚਲਾ ਰਹੇ।
ਪਰ ਸਾਡਾ ਮਕਸਦ ਉਰੇ ਆਉਣ ਦਾ ਇਹ ਸੀ ਕਿ ਸਾਡੇ ਜ਼ਮੀਰ ਜਾਗਦੇ ਸੀ, ਅਸੀਂ ਸੁੱਤੇ ਨਹੀਂ ਸਾਡੇ ਜ਼ਮੀਰ ਆ। ਸਾਡਾ ਮਕਸਦ ਇਹ ਸੀ ਕਿ ਜਦੋਂ ਅਸੀਂ ਡਿਸੀਪਲ ਦੋ ਭਰਾ ਅਸੀਂ ਅੱਗੇ ਆ ਸਕਦੇ ਹਾਂ, ਤਾਂ ਸਾਡੇ ਨੌਜਵਾਨ ਪੀੜ੍ਹੀ ਨੂੰ ਸੱਦਾ ਸੀ ਇਹ ਗੱਲ ਦਾ ਕਿ ਵੀਰੇ, ਜਦੋਂ ਅਸੀਂ ਡਿਸੀਪਲ ਅੱਗੇ ਆ ਸਕਦੇ ਹਾਂ ਤਾਂ ਤੁਸੀਂ ਘਰਾਂ 'ਚ ਜਿਹੜੇ ਬੈਠੇ ਹੋ ਬਈ ਬਾਹਰ ਨਿਕਲੋ। ਇਹ ਆਪਣੇ ਹੱਕ ਇਕੱਲੇ ਕਿਸੇ ਦੀ ਲੜਾਈ ਨਹੀਂ ਹੈਗੀ, ਇਹ ਆਪਣੇ ਹੱਕ ਸੱਚ ਦੀ ਲੜਾਈ ਹੈ, ਇਹ ਆਪਣੀ ਸਾਰੀ ਏਕਤਾ ਲੜਾਈ ਹੈ, ਇਹ ਆਪਾਂ ਲੜਨੀ ਹੈ। ਜੋ ਮੈਂ ਆਪਾਂ ਪਹਿਲਾਂ ਦਿੱਲੀ ਜਿੱਤੀ ਹੈ ਤਾਂ ਦਿੱਲੀ ਹੁਣ ਵੀ ਜਿੱਤਣੀ ਹੈ।
ਜੀ।
ਹਾਂਜੀ
ਸੋ ਹੌਸਲੇ ਇਸੇ ਤਰੀਕੇ ਨਾਲ ਬੁਲੰਦ ਰਹਿਣਗੇ ਦਿੱਲੀ ਜਾਣ ਤੱਕ।
ਹਾਂਜੀ, ਹਾਂ ਹਾਂ, ਦਿੱਲੀ ਤੱਕ ਜੀ, ਜਿੰਨਾ ਚਿਰ ਇਹ ਹੈਗਾ ਨਾ ਅਸੀਂ ਉਨਾ ਚਿਰ ਹੀ ਨਾਲ ਆ, ਦਿੱਲੀ ਤੱਕ ਜਾਉਂਗੇ, ਜਿੱਤ ਕੇ ਵਾਪਸ ਆਉਂਗੇ।
ਜੇ ਹੁਣ।